ਨਾਲੇ ਆਪਣੇ ਕੋਲ ਆਏ ਆ ਬਾਸਕਟ ਬਾਰੇ ਦਾ- ਜਾਣਕਾਰੀ ਲੈਣ। ਤੇ ਅੱਜ ਬਾਸਕਟ ਬਾਰੇ ਜਾਣਕਾਰੀ ਦੇਣ ਲੱਗੇ ਉਹਨਾਂ ਨੂੰ ਕਿ ਜਿਵੇਂ ਆਹ ਚਾਬੀ ਲੈਣੀ ਆ ਆਪਾਂ, ਜਾਂ ਪੰਜ ਐਮ ਐਮ ਦੀ ਕੋਈ ਚੀਜ਼ ਲੈ ਲੈਣੀ ਆ ਜਾਂ ਰੇਤੀ, ਇਹਦੇ ਵਿੱਚ ਆਪਾਂ ਦੋ ਸਾਈਡ ਰੱਖ ਕੇ ਵੇਖਣੀ, ਇੱਥੇ ਤੇ ਔਰ ਇੱਧਰ, ਦੋ ਸਾਈਡਾਂ ਤੇ ਪੂਰੇ ਪੰਜ ਐਮ ਐਮ ਹੋਵੇ, ਜਾਂ ਚਾਬੀ ਜਾਂ ਰੇਤੀ ਵੀ ਯੂਜ਼ ਕਰ ਸਕਦੇ ਜੀ।
ਬੱਲੇ ਉਹ ਦੇ ਆ ਚਾਦਰ ਫੜਾਈ ਕਰੀ।
ਤੇ ਦੂਸਰੀ ਗੱਲ ਵੀਰ ਜੀ, ਅੱਗੋਂ ਪਿੱਛੋਂ ਬਰਾਬਰ ਬੰਨਣੀ ਆ, ਕੋਈ ਵੱਧ ਨਹੀਂ ਘੱਟ ਨਹੀਂ ਘੱਟ ਕਰਨੀ। ਇਧਰੋਂ ਵਿਖਾ ਦਿੰਦੇ ਆਪਾਂ ਤੁਹਾਨੂੰ ਬੈਕ ਸਾਈਡ ਤੋਂ ਵੀ ਪੰਜ ਐਮ ਐਮ ਪੂਰੀ ਪੂਰੀ ਚਾਬੀ ਪਵੇ ਥੱਲੇ, ਜਾਂ ਰੇਤੀ ਵੀ ਹੋ ਸਕਦੀ ਜਗ੍ਹਾ। ਬਾਸਕਟ ਬੰਨ੍ਹ ਦੋ, ਚੁੱਪ ਕਰਕੇ ਨਜ਼ਾਰੇ ਲਓ, ਕਿਤੇ ਛਿੱਟੇ ਦਾਣਾ ਨਾ ਆਊਗਾ, ਨਾ ਵੇਖਣ ਦੀ ਲੋੜ ਪਿੱਛਾ ਪਾਓਗੇ, ਭਾਵੇਂ ਮੀਂਹ ਚ ਵੱਜੀ ਜਾਇਓ, ਬੰਨਿਓ ਬਰਾਬਰ ਅੱਗੜ ਪਿਛੜ, ਦੋ ਚਾਰ ਲੀਟਰ ਤੇਲ ਵੀ ਤੁਹਾਡਾ ਬਚੂਗਾ। ਆ ਵੀਰ ਭਰਾ ਜਾਂ COMBINE ਵਾਲੇ ਆਪਣੇ ਕੋਲ ਆਏ ਸੀ, ਇਹਨਾਂ ਨੂੰ ਦੱਸੀ ਜਾਣਕਾਰੀ, ਇਹ ਕਹਿੰਦੇ ਭਰਾਵਾ ਤੁਹਾਡੀ ਮਸ਼ੀਨ ਜਿੱਦਾਂ ਸੈੱਟ ਚੱਲਦੀ ਹੈ, ਸਾਨੂੰ ਦੱਸੋ ਇਦਾਂ। ਠੀਕ ਹੈ ਵੀਰ ਜੀ, ਓਕੇ।